ਹੈਲੋ, ਸਤਿ ਸ਼੍ਰੀ ਅਕਾਲ ਚਾਚੂ ਜੀ।
ਓਕੇ ਆ, ਜਾਓ ਫਿਰ ਇੱਥੇ।
ਥੋੜਾ ਨਾਲ ਆਜੋ।
ਕਿਰਪਾ ਵਧੀਆ ਯਾਰ ਕੈਂਪ। ਨਹੀਂ ਨਹੀਂ, ਵਧੀਆ ਭਾਈ, ਤੁਹਾਡੇ ਬਹੁਤ ਵਧੀਆ ਕੈਂਪ ਦਾ ਤੁਹਾਡਾ।
ਸਾਹਮਣੇ ਜੀ, ਬਿਲਕੁਲ ਠੀਕ ਹੈ।
ਇਸ ਕੈਮਰੇ ਵੱਲ ਦੇਖਿਓ। ਓਕੇ।
ਆਪਾਂ ਸਿੱਧਾ ਫਰੰਟ ਤੁਹਾਡੇ ਵੱਲ ਦੇਖਣਾ ਜੀ।
ਨਾਮ ਦੱਸ ਕੇ ਬਲੱਡ ਕੈਂਪ ਬਾਰੇ।
ਜੀ, ਮੇਰਾ ਨਾਮ ਪਰਮਿੰਦਰ ਸਿੰਘ ਬਤਰਾ ਜੀ।
ਹਾਂਜੀ, ਤੇ
ਇਹ ਬਲੱਡ ਡੋਨੇਸ਼ਨ ਕੈਂਪ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਵੀ ਲਗਾਇਆ ਜਾ ਰਿਹਾ ਹੈ। ਇਹ ਸਾਡੇ ਜਥੇਦਾਰ ਮੁਖਤਿਆਰ ਸਿੰਘ ਜੀ ਭੁੱਲਰ ਦੀ ਸਾਲਾਨਾ ਮਿੱਠੀ ਯਾਦ ਵਿੱਚ ਹਰ ਸਾਲ ਖਾਲਸਾ ਬਲੱਡ ਡੋਨੇਸ਼ਨ ਸੁਸਾਇਟੀ ਦੇ ਸਹਿਯੋਗ ਨਾਲ ਲੱਗਦਾ ਹੈ।
ਕਿੰਨੇ ਸਾਲਾਂ ਤੋਂ ਲੱਗ ਰਿਹਾ?
ਜੀ, ਅੱਠ ਸਾਲਾਂ ਤੋਂ ਲਗਾਤਾਰ ਇਹ ਕੈਂਪ ਲੱਗ ਰਿਹਾ ਹੈ। ਗੁਰੂ ਮਹਾਰਾਜ ਦੀ ਕਿਰਪਾ ਰਹੀ ਤੇ ਅੱਗੇ ਵੀ ਇਹ ਕੈਂਪ ਲਗਾਤਾਰ ਲੱਗਦਾ ਰਹੇਗਾ।
ਮੇਰਾ ਨਾਮ ਜੀ ਡਾਕਟਰ ਸਰਬਜੀਤ ਸਿੰਘ ਭੁੱਲਰ ਹੈ ਜੀ। ਅੱਜ ਦਾ ਜੋ ਵਿਸ਼ਾਲ ਕੈਂਪ ਹੈ, ਸਵਰਗੀ ਪਿਤਾ ਸਰਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਸਾਲਾਨਾ ਮਿੱਠੀ ਯਾਦ ਦੇ ਵਿੱਚ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅੰਮ੍ਰਿਤਸਰ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ ਜੀ। ਔਰ ਅੱਜ ਦਾ ਜਿਹੜਾ ਖੂਨਦਾਨ ਕੈਂਪ ਹੈ, ਸਵੇਰੇ ਸਾਢੇ ਸੱਤ ਵਜੇ ਤੋਂ ਆਰੰਭ ਹੋ ਚੁੱਕਾ ਵਾ ਤੇ ਮੈਂ ਬਹੁਤ ਥੈਂਕਸਫੁਲ ਹਾਂ ਇਸ ਖਾਲਸਾ ਬਲੱਡ ਡੋਨੇਟ ਯੂਨਿਟੀ ਦਾ, ਜਿਨ੍ਹਾਂ ਨੇ ਸਾਨੂੰ ਇਸ ਚੰਗੇ ਕੰਮ ਵਾਸਤੇ ਪ੍ਰੇਰਿਤ ਕੀਤਾ, ਖਾਸ ਕਰਕੇ ਪ੍ਰਧਾਨ ਜੀ ਸਰਦਾਰ ਅਮਨਦੀਪ ਸਿੰਘ ਜੀ, ਸਰਦਾਰ ਹਰਜੋਤ ਸਿੰਘ ਜੀ ਖਾਲਸਾ, ਸਰਦਾਰ ਜਗਪ੍ਰੀਤ ਸਿੰਘ ਜੀ ਧਾਮੀ, ਤੇ ਜਿਨ੍ਹਾਂ ਨੇ ਸਾਨੂੰ ਇਸ ਚੰਗੇ ਕੰਮ ਵਾਲੇ ਪ੍ਰੇਰਿਤ ਕੀਤਾ। ਔਰ ਸਾਡਾ ਜਿਹੜਾ ਭੁੱਲਰ ਪਰਿਵਾਰ ਔਰ ਜਥੇਦਾਰ ਮੋਹਨ ਸਿੰਘ ਜੀ ਮਾੜੀ ਮੇਗਾ ਕੌਂਸਲ ਸਾਹਿਬ ਦੇ ਸਹਿਯੋਗ ਦੇ ਨਾਲ ਜਿਹੜਾ ਕੈਂਪ ਚੱਲ ਰਿਹਾ ਜੀ।
ਸਰ, ਕਿੰਨੇ ਸਾਲਾਂ ਤੋਂ ਤੁਸੀਂ ਇਹ ਉਪਰਾਲਾ ਕਰ ਰਹੇ ਹੋ?
ਇਹ ਅੱਠਵਾਂ ਵਿਸ਼ਾਲ ਖੂਨਦਾਨ ਕੈਂਪ ਹੈਗਾ ਜੀ, ਜਿਹੜਾ ਹਰ ਸਾਲ ਫਰਵਰੀ ਮਹੀਨੇ 'ਚ ਹੀ ਲੱਗਦਾ ਫਾਦਰ ਸਾਹਿਬ ਦੀ ਯਾਦ ਦੇ ਵਿੱਚ, ਔਰ ਅੱਗੇ ਵੀ ਇਹ ਇਸ ਤਰ੍ਹਾਂ ਹੀ ਕੈਂਪ ਜਿਹੜਾ ਨਿਰੰਤਰ ਜਾਰੀ ਰਹੇਗਾ। ਔਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ, ਨੌਜਵਾਨ ਭੈਣਾਂ ਤੇ ਵੀਰਾਂ ਨੂੰ, ਕਿ ਵੱਧ ਤੋਂ ਵੱਧ ਇਸ ਖੂਨਦਾਨ ਕਰਿਆ ਕਰੋ ਤਾਂ ਕਿ ਖੂਨਦਾਨ ਦੇਣ ਦੇ ਨਾਲ ਕਿਸੇ ਲੋੜਵੰਦ ਦੀ ਜ਼ਿੰਦਗੀ ਬਚ ਸਕਦੀ ਹੈ ਔਰ ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈ। ਹਰ ਕੋਈ ਦਾਨ ਕਰਦਾ, ਜਿੱਦਾਂ ਜਿੱਦਾਂ ਕਿਸੇ ਦਾ ਰੁਝੇਵਾਂ, ਕੋਈ ਕੱਪੜਾ ਦਾਨ ਕਰਦਾ ਹੈ, ਕੋਈ ਆਟਾ ਦਾਨ ਕਰਦਾ ਹੈ, ਕੋਈ ਪੈਸੇ ਦਿੰਦਾ ਵਾ। ਸੋ ਸਾਡੀ ਸੁਸਾਇਟੀ ਨੇ ਜਿਹੜਾ ਸਾਨੂੰ ਇਸ ਕੰਮ ਵੱਲ ਚੁਣਿਆ, ਮੈਂ ਬਹੁਤ ਬਹੁਤ ਧੰਨਵਾਦ ਖਾਲਸਾ ਬਲੱਡ ਯੂਨਿਟੀ ਦੇ ਮੈਂਬਰਾਂ ਦਾ ਜੀ।
ਹੁਣ ਤੱਕ ਕਿੰਨੇ ਕੁ ਲੋਕਾਂ ਨੇ ਬਲੱਡ ਡੋਨੇਟ ਕਰ?
ਇੱਕ ਸੌ ਹੰਡਰਡ ਤੋਂ ਪਲੱਸ ਹੋ ਚੁੱਕਾ ਜੀ, ਸਾਢੇ ਸੱਤ ਵਜੇ ਤੋਂ ਕੈਂਪ ਸਟਾਰਟ ਆ। ਬਾਕੀ ਉਮੀਦ ਕਰਦੇ ਹਾਂ ਕਿ ਕਾ- ਜਿਹੜਾ ਹਜ਼ਾਰ ਤੋਂ ਪਲੱਸ ਜਿਹੜਾ ਡੋਨਰ ਇੱਥੇ ਜਿਹੜੇ ਆਉਣਗੇ ਔਰ ਬਲੱਡ ਡੋਨੇਟ ਕਰਨਗੇ, ਜਿਹੜਾ ਆਪਣਾ ਸੇਵਾ 'ਚ ਜਿਹੜਾ ਯੋਗਦਾਨ ਦਾ ਹਿੱਸਾ ਪਾਉਣਗੇ ਜੀ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਜਿਹੜਾ ਕੈਂਪ ਲਗਾਇਆ।
ਮੇਰਾ ਨਾਮ ਜਗਪ੍ਰੀਤ ਸਿੰਘ ਧਾਮੀ। ਜਥੇਦਾਰ ਸਰਦਾਰ ਮੁਖਤਿਆਰ ਸਿੰਘ ਭੁੱਲਰ ਦੀ ਸਾਲਾਨਾ ਮਿੱਠੀ ਯਾਦ ਵਿੱਚ ਜੋ ਖਾਲਸਾ blood donate unity registered Shri Amritsar Sahib ਵੱਲੋਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਹ ਅੱਠਵਾਂ ਖੂਨਦਾਨ ਕੈਂਪ ਹੈ। ਸਾਡੀ ਸੁਸਾਇਟੀ ਵੱਲੋਂ ਲਗਾਤਾਰ ਖੂਨਦਾਨ ਕੈਂਪ ਚੱਲਦੇ ਨੇ, ਪਰ ਜਿਹੜਾ ਇਹ ਵਾਲਾ ਕੈਂਪ ਆ, ਇਹ ਇੱਕ ਖਾਸ ਕੈਂਪ ਹੁੰਦਾ ਹੈ। ਇਹ ਸਾਡੇ ਸੋ ਸੰਸਥਾ ਦੇ ਜਿਹੜੇ ਮੈਂਬਰ ਨੇ ਡਾਕਟਰ ਸਰਬਜੀਤ ਸਿੰਘ ਭੁੱਲਰ, ਉਹਨਾਂ ਦੇ ਫਾਦਰ ਸਾਹਿਬ ਦੀ ਯਾਦ ਨੂੰ ਸਮਰਪਿਤ, ਜਿਨ੍ਹਾਂ ਦਾ ਨਾਮ ਸਰਦਾਰ ਜਥੇਦਾਰ ਸਰਦਾਰ ਮੁਖਤਿਆਰ ਸਿੰਘ ਭੁੱਲਰ ਹੈ, ਉਹਨਾਂ ਦੀ ਯਾਦ ਵਿੱਚ ਇਹ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਨੂੰ ਬੜਾ ਵਧੀਆ ਹੁੰਗਾਰਾ ਮਿਲ ਰਿਹਾ ਇਸ ਕੈਂਪ ਦੇ ਵਿੱਚ, ਜਿੱਥੇ ਕਿ ਅਸੀਂ ਪਿਛਲੇ ਸਾਲ ਨੌ ਸੌ ਬਾਈ ਯੂਨਿਟ ਕਲੈਕਟ ਕੀਤੇ ਸੀ, ਇਸ ਸਾਲ ਸਾਨੂੰ ਗਿਆਰਾਂ ਸੌ ਯੂਨਿਟ ਦੀ ਕਰਨ ਦੀ ਆਸ ਆ। ਅਤੇ ਜਿਹੜਾ ਵੀ ਇਹ ਖੂਨਦਾਨ ਕੀਤਾ ਜਾ ਰਿਹਾ ਵਾ, ਜਿੰਨੇ ਵੀ ਇੱਥੇ ਮੈਂਬਰਸ ਨੇ, ਡੋਨਰਸ ਨੇ, ਇਹ ਖੂਨਦਾਨ civil hospital Amritsar, civil hospital Ajnala, medical college ਦੀ team, civil hospital Tarn Taran, civil hospital Patti ਅਤੇ ਪ੍ਰਾਈਵੇਟ ਟੀਮਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਜਿਹੜਾ ਲਗਾਇਆ ਜਾ ਰਿਹਾ। ਇਹ ਬਲੱਡ ਉਹਨਾਂ ਨੂੰ ਦਿੱਤਾ ਜਾਏਗਾ ਲੋੜ ਪੈਣ ਦੇ ਉੱਤੇ, ਥੈਲਾਸੀਮੀਆ ਬੱਚਿਆਂ ਨੂੰ ਜਾਂ ਗਰਭਵਤੀ ਮਹਿਲਾਵਾਂ ਨੂੰ ਜਾਂ ਕਿਸੇ ਵੀ ਮਰੀਜ਼ ਨੂੰ ਜਿਹੜਾ ਕਿ ਲੋੜਵੰਦ ਹੋਏਗਾ, ਜਿਹਨੂੰ ਖੂਨ ਦੀ ਲੋੜ ਪਏਗੀ, ਸਮੇਂ-ਸਮੇਂ ਦੇ ਉੱਤੇ ਸੰਸਥਾ ਵੱਲੋਂ ਉਹਨਾਂ ਨੂੰ ਖੂਨ ਮੁਹੱਈਆ ਕਰਵਾਇਆ ਜਾਏਗਾ।
ਹੁਣ ਤੱਕ ਕਿੰਨੇ ਕੁ ਲੋਕਾਂ ਨੇ ਬਲੱਡ ਡੋਨੇਟ ਕੀਤਾ?
ਇਸ ਟਾਈਮ ਸੌ ਤੋਂ ਜ਼ਿਆਦਾ ਜਿਹੜੇ ਇੱਥੇ ਡੋਨਰ ਨੇ ਬਲੱਡ ਡੋਨੇਟ ਕਰ ਚੁੱਕੇ ਨੇ। ਅਜੇ ਕੈਂਪ ਸਟਾਰਟ ਹੀ ਹੋਇਆ, ਬੜਾ ਵਧੀਆ ਰਿਸਪਾਂਸ ਮਿਲਿਆ ਸਟਾਰਟਿੰਗ ਦੇ ਵਿੱਚ ਹੀ, ਅਤੇ ਮੈਨੂੰ ਲੱਗਦਾ ਹੈ ਵੀ ਜਿਹੜਾ ਸਾਡਾ ਟੀਚਾ ਹੈ ਗਿਆਰਾਂ ਸੌ ਯੂਨਿਟ ਦਾ, ਉਹ ਅਸੀਂ ਸਮੇਂ ਤੋਂ ਪਹਿਲਾਂ ਹੀ ਕੰਪਲੀਟ ਕਰ ਲਵਾਂਗੇ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਇਹ ਅਪੀਲ ਕਰਾਂਗੇ ਵੀ ਜਿਸ ਤਰ੍ਹਾਂ ਅੱਜ ਕੱਲ੍ਹ ਨਸ਼ੇ ਦਾ ਬੜਾ ਜ਼ਿਆਦਾ ਰੁਝਾਨ ਹੋਇਆ ਨੌਜਵਾਨਾਂ ਨੂੰ, ਮੇਰੀ ਹੱਥ ਜੋੜ ਕੇ ਉਹਨਾਂ ਨੂੰ ਇਹੋ ਹੀ ਅਪੀਲ ਹੈ ਕਿ ਨਸ਼ੇ ਦੇ ਵਿੱਚੋਂ ਨਿਕਲ ਕੇ ਅਸੀਂ ਕਿਸੇ ਵੀ ਸੰਸਥਾ ਦੇ ਨਾਲ ਜੁੜੀਏ, ਚਾਹੇ ਉਹ ਖੂਨਦਾਨ ਦਾ ਕੰਮ ਕਰ ਰਹੀ ਹੈ, ਚਾਹੇ ਕੋਈ ਰਾਸ਼ਨ ਦੀ ਸੇਵਾ ਕਰ ਰਹੀ ਹੈ, ਚਾਹੇ ਕੋਈ ਦਵਾਈਆਂ ਦੀ ਸੇਵਾ ਕਰ ਰਹੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਕਰ ਰਹੀ ਹੈ। ਨੌਜਵਾਨਾਂ ਨੂੰ ਇਹੋ ਅਪੀਲ ਹੈ ਕਿ ਚੰਗੇ ਕਾਰਜਾਂ ਦੇ ਨਾਲ ਜੁੜੋ, ਭਲਾਈ ਦੇ ਕੰਮਾਂ 'ਚ ਹਿੱਸਾ ਪਾਓ, ਸਮਾਜ ਸੇਵੀ ਬਣੋ, ਸੰਸਥਾਵਾਂ ਦੇ ਨਾਲ ਜੁੜੋ ਤਾਂ ਜੋ ਕਿਸੇ ਦਾ ਭਲਾ ਕੀਤਾ ਜਾ ਸਕੇ।
ਭਾਜੀ, ਮੈਂ ਅਨੂ ਸ਼ਰਮਾ ਏ। ਮੈਂ ਜਿੰਨੀਆਂ ਵੀ ਉੱਥੇ ਕਚਹਿਰੀਆਂ ਏ, ਭਿੱਖੀਵਿੰਡ, ਖੇਮਕਰਨ, ਝਬਾਲ, ਉੱਥੋਂ ਦੀ ਪ੍ਰੈਜ਼ੀਡੈਂਟ ਹੀ ਮੇਰੇ ਕੋਲ ਆ। ਅਸੀਂ ਵੀ ਛੇ ਸੱਤ ਐਨ ਜੀ ਓ ਚਲਾਉਂਦੇ ਹਾਂ, ਪਰ ਮੈਂ ਇੱਥੇ ਆ ਕੇ ਇਹ ਵੇਖਿਆ, ਜਿਹੜਾ ਬਲੱਡ ਡੋਨੇਸ਼ਨ ਕੈਂਪ ਆ, ਬੜਾ ਹੀ ਵਧੀਆ ਤਰੀਕੇ ਨਾਲ ਲਗਾਇਆ ਜਾ ਰਿਹਾ ਹੈ, ਬੜਾ ਹੀ ਸਿਸਟਮ ਆ ਇੱਥੇ। ਪਰ ਮੈਂ ਤੁਹਾਨੂੰ ਇੱਕ ਗੱਲ ਇਸ ਇਸ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਪ- ਜਿਹੜੇ ਬ- ਜਿਹੜੇ ਬਲੱਡ ਬੈਂਕ ਕੈਂਪ ਆਰਗੇਨਾਈਜ਼ਰ ਕਰਨੇ ਇੰਨੀ ਮਾੜੀ ਮੋਟੀ ਗੱਲ ਨਹੀਂ ਹੁੰਦੀ।
ਕਨਵਿੰਸ ਕਰਨਾ ਬੜੀ ਔਖੀ ਗੱਲ ਆ। ਹਰ ਇੱਕ ਨੂੰ ਕਨਵਿੰਸ ਕਰਕੇ ਇਹਨਾਂ ਨੇ ਬਲੱਡ ਕਢਾਉਣਾ ਬਹੁਤ ਵੱਡੀ ਗੱਲ ਆ। ਬੜੀ ਵੱਡੀ ਸੇਵਾ ਇਹ ਨਿਭਾ ਰਹੇ ਆ। ਮੈਂ ਭਾਜੀ ਇਹਨਾਂ ਨੇ ਪਾਰਵਤੀ ਹਸਪਤਾਲ ਨੂੰ ਮੈਨੂੰ ਉਹਨਾਂ ਸੱਦਿਆ ਸੀ। ਇਹ ਕਾਫੀ ਕੈਂਪ ਲਗਾਉਂਦੇ ਆ, ਪਰ ਵਧੀਆ ਗੱਲ ਆ, ਇਹ ਬਹੁਤ ਵਧੀਆ ਗੱਲ ਆ, ਬਹੁਤ ਵੱਡੀ ਸੇਵਾ ਏ।